ਹਾਂ, ਇੱਕ ਚੰਦਰ ਖੈਰ ਖੜਾ, ਉਹਨਾਂ ਨੂੰ ਬੁਲਾਈ।
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ Fazilka ਸ਼੍ਰੀ ਵਰਿੰਦਰ ਬਰਾੜ ਜੀ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਪਿੰਡ ਮਹਾਲਮ ਦੇ ਵਿੱਚ ਅਸੀਂ ਕਰੀਬ ਸੌ ਮੁਲਾਜ਼ਮਾਂ ਦੇ ਨਾਲ ਜਿਹੜਾ ਰੇਡ ਕੀਤਾ ਸੀਗਾ ਔਰ ਨਾਲ ਹੀ ਐਕਸਾਈਜ਼ ਮਹਿਕਮੇ ਦੇ ਵੀ ਅ, ਜਿਹੜੇ ਸਾਡੇ ਮੁਲਾਜ਼ਮ ਨਾਲ ਸੀਗੇ। ਉਹਦੇ ਤਹਿਤ ਸਬ ਡਿਵੀਜ਼ਨ ਜਲਾਲਾਬਾਦ ਨੂੰ ਵੱਡੀ ਮਾਤਰਾ ਵਿੱਚ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਰੀਬ ਅਸੀਂ ਸਤਾਰਾਂ ਹਜ਼ਾਰ ਲੀਟਰ ਜਿਹੜੀ ਲਾਹਣ ਆ, ਉਹ ਮੌਕੇ ਦੇ ਉੱਤੇ ਨਸ਼ਟ ਕੀਤੀ ਆ। ਉਸ ਤੋਂ ਇਲਾਵਾ ਜਿਹੜਾ ਅ, ਜਿਹੜੀ ਦੇਸੀ ਸ਼ਰਾਬ ਵੀ ਬਰਾਮਦ ਹੋਈ ਹੈ, ਜਿਹਦੇ ਤਹਿਤ ਅਸੀਂ ਅ, ਤਿੰਨ ਲੋਕਾਂ ਦੇ ਉੱਤੇ ਵੱਖ-ਵੱਖ ਮੁਕੱਦਮੇ ਜਿਹੜੇ ਦਰਜ ਕੀਤੇ ਨੇ। ਸੋ ਇਹ ਜਿਹੜੀ ਕਾਰਵਾਈ ਆ, ਮਾਨਯੋਗ ਐਸਐਸਪੀ ਸਾਹਿਬ Fazilka ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਤਹਿਤ ਅਸੀਂ ਅਮਲ ਵਿੱਚ ਲਿਆਂਦੀ ਆ। ਜੋ ਤੁਸੀਂ ਦੇਖਿਆ ਪਿੱਛੇ ਮਜੀਠੇ ਦੇ ਵਿੱਚ ਜਿਹੜਾ ਅ, ਨਜਾਇਜ਼ ਸ਼ਰਾਬ ਜਿਹੜੀ ਪੀਣ ਕਰਕੇ ਅ, ਕਰੀਬ ਵੀਹ ਇੱਕੀ ਲੋਕਾਂ ਦੀ ਮੌਤ ਹੋਈ ਆ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਇਹ ਸ਼ਰਾਬ ਦਾ ਧੰਦਾ ਕਰਦੇ ਨੇ ਲੋਕ, ਨਜਾਇਜ਼ ਸ਼ਰਾਬ ਵੇਚਦੇ ਨੇ, ਇਹ ਆਪਣਾ ਕਾਰੋਬਾਰ ਬੰਦ ਕਰ ਦੇਣ। ਔਰ ਨਾਲ ਹੀ ਮੈਂ ਜਿਹੜੀ ਇਹ ਸ਼ਰਾਬ ਪੀਣ ਵਾਲੇ ਨੇ, ਇਹ ਸਸਤੀ ਸ਼ਰਾਬ ਦੇਖ ਕੇ ਪੀ ਲੈਂਦੇ ਨੇ, ਪਰ ਇਹਦੀ ਕੋਈ ਡਿਗਰੀ ਨਹੀਂ, ਕੋਈ ਮਾਤਰਾ ਨਹੀਂ ਜੀ। ਔਰ ਇਹ ਕਿਸ ਤਰ੍ਹਾਂ ਕੱਢਦੇ ਨੇ, ਕਿਸ ਤਰ੍ਹਾਂ ਨਹੀਂ ਕੱਢਦੇ। ਸੋ ਉਹ ਨਸ਼ੀਲੀ ਸ਼ਰਾਬ ਪੀਣ ਕਾਰਨ ਜਿਹੜੀ ਇਹਨਾਂ ਦੀ ਮੌਤ ਹੋਈ ਆ। ਸੋ ਮੈਂ ਬੇਨਤੀ ਕਰਦਾ ਆਮ ਜਿਹੜੇ ਪਬਲਿਕ ਨੇ, ਜਿਹੜੇ ਬੰਦੇ ਪੀਣ ਵਾਲੇ ਨੇ, ਵੀ ਉਹ ਇਸ ਤਰ੍ਹਾਂ ਦੀ ਜਿਹੜੀ ਨਜਾਇਜ਼ ਸ਼ਰਾਬ ਕਸੀਦ ਕੀਤੀ ਹੋਈ, ਉਹ ਮੁੱਲ ਲੈ ਕੇ ਨਾ ਪੀਣ। ਔਰ ਨਾਲ ਹੀ ਮੈਂ ਜਿਹੜੇ ਧੰਦਾ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸਖਤ ਲਹਿਜੇ ਵਿੱਚ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਇਹ ਜੋ ਨਜਾਇਜ਼ ਸ਼ਰਾਬ ਉਹ ਕਸੀਦ ਕਰਦੇ ਨੇ, ਇਹ ਬਿਲਕੁਲ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਜੋ ਸਖਤ ਐਕਸ਼ਨ ਲਿਆ ਜਾਊਗਾ, ਅਸੀਂ ਪਰਚੇ ਵੀ ਦਰਜ ਕਰਾਂਗੇ ਔਰ ਜੋ ਹੋਰ ਉਹਨਾਂ ਨੇ ਇਸ ਧੰਦੇ ਤੋਂ ਜਿਹੜਾ ਕੋਈ ਨਜਾਇਜ਼ ਪ੍ਰਾਪਰਟੀ ਬਣਾਈ ਆ, ਉਹਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਕੇ ਔਰ ਉਹਦਾ ਵੀ ਜਿਹੜਾ ਸਰਕਾਰ ਵੱਲੋਂ ਜੋ ਹੁਕਮ ਹੋਊਗਾ, ਉਹ ਅਸੀਂ ਕਾਰਵਾਈ ਕਰਾਂਗੇ।